ਸਭ ਤੋਂ ਪਹਿਲਾਂ ਮੇਰੇ ਵੱਲੋਂ, ਸੰਨੀ ਮਸੀਹ ਵੱਲੋਂ ਆਪ ਜੀ ਨੂੰ ਔਰ ਆਪ ਜੀ ਦੇ ਸਰੋਤਿਆਂ ਨੂੰ ਪਿਆਰ ਭਰੀ ਜੈ ਮਸੀਹ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਜਨਮ ਦਿਨ ਮਨਾਇਆ ਗਿਆ ਵਾ, ਇਸ ਚੀਜ਼ ਨੂੰ ਲੈ ਕੇ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਔਰ ਅੱਜ ਮੇਰੇ ਛੋਟੇ ਵੀਰ ਪੀਟਰ ਜੌਨ ਜੀ ਨੇ, ਜਿਨ੍ਹਾਂ ਦਾ ਆਪਣਾ ਬ੍ਰਦਰਸ ਲੈਬ ਕਰਕੇ ਇੱਕ ਸੈਂਟਰ ਆ, ਉਹਨਾਂ ਵੱਲੋਂ ਔਰ ਉਹਨਾਂ ਦੀ ਸਮੁੱਚੀ ਟੀਮ ਵੱਲੋਂ ਜਿਹੜਾ ਅੱਜ ਜਨਮ ਦਿਨ ਦੇ ਕੇਕ ਕੱਟੇ ਗਏ ਆ, ਉਹਦਾ ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਔਰ ਮੈਂ ਵਿਸ਼ਵਾਸ ਦਿਵਾਉਂਦਾ ਹਾਂ, ਜੋ ਸਾਡਾ ਆਪਸੀ ਭਾਈਚਾਰਾ ਦਾ ਪ੍ਰੇਮ ਹੈ, ਉਹ ਹਮੇਸ਼ਾ ਬਰਕਰਾਰ ਰਹੇਗਾ। ਔਰ ਜਿਹਦੇ ਵਸੀਲੇ ਅੱਜ ਤੱਕ ਮੈਂ ਇੱਥੇ ਤੱਕ ਪਹੁੰਚ ਪਾਇਆ ਹਾਂ, ਸਾਡੇ ਬਟਾਲੇ ਸ਼ਹਿਰ ਦੇ ਐਮਐਲਏ ਅਮਨ ਸਿੰਘ ਸ਼ੈਰੀ ਕਲਸੀ ਜੀ, ਜਿਨ੍ਹਾਂ ਦੇ ਪਿਆਰ ਸਦਕੇ ਅੱਜ ਇਸ ਮੁਕਾਮ ਤੇ ਪਹੁੰਚ ਕੇ ਜਿਨ੍ਹਾਂ ਮਾਣ ਸਤਿਕਾਰ ਪਿਆਰ ਮਿਲ ਰਿਹਾ ਵਾ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ। ਔਰ ਪਾਰਟੀ ਦੇ ਸਾਰੇ ਸਮੁੱਚੀ ਟੀਮ ਦਾ ਜੋ ਸਵੇਰ ਤੋਂ ਵਿਸ਼ਿਜ਼ ਭੇਜ ਰਹੇ ਆ, ਉਹਨਾਂ ਵੀ ਤਹਿ ਦਿਲੋਂ ਧੰਨਵਾਦ। ਟਾਈਮ ਦੇ ਵਿੱਚ ਇੱਕ ਗੱਲ ਯਾਦ ਆਉਂਦੀ ਆ, ਅੱਜ ਤੋਂ 11 ਸਾਲ ਪਹਿਲਾਂ ਮੇਰੀ ਪਹਿਲੀ ਮੁਲਾਕਾਤ ਇੱਕ ਪਾਰਟੀ ਦੇ ਵਰਕਰ ਨਾਲ ਹੋਈ ਸੀ, ਜਿਹਦਾ ਨਾਮ ਤੁਸੀਂ ਅੱਜ ਜਾਣਦੇ ਹੋ, ਐਮਐਲਏ ਅਮਨ ਸਿੰਘ ਸ਼ੈਰੀ ਕਲਸੀ। 11 ਸਾਲ ਪਹਿਲਾਂ ਮੈਂ ਉਹਨਾਂ ਦੀ ਉਂਗਲ ਫੜੀ ਸੀ। ਉਹ ਤੋਂ ਗਏ ਗਏ ਅੱਗੇ ਤੇ ਨਾਲ ਦੇ ਨਾਲ ਜਿਹਨੇ ਇਸ ਬੰਦੇ ਨੇ ਉਹਨਾਂ ਦਾ ਹੱਥ ਫੜਿਆ ਸੀ, ਉਹਨਾਂ ਦਾ ਪੱਲਾ ਫੜਿਆ ਸੀ, ਅੱਜ ਉਹਨਾਂ ਨੂੰ ਵੀ ਆਪਣੇ ਨਾਲ ਨਾਲ ਮੈਨੂੰ ਵੀ ਅੱਜ ਕਿਤੇ ਨਾ ਕਿਤੇ ਲੈ ਕੇ ਗਏ ਆ। ਔਰ ਮੈਨੂੰ ਪਤਾ ਵਾ ਕਿ ਇਹ ਸਫ਼ਰ ਇੱਥੇ ਨਹੀਂ ਮੁੱਕਣਾ, ਇਹ ਸਫ਼ਰ ਕਾਫੀ ਅੱਗੇ ਜਾਣਾ। ਦੇਖੋ ਜੀ, ਸਾਡੇ ਭਾਈਚਾਰੇ ਦੀ ਜਿਹੜੀ ਸਮੱਸਿਆ ਵਾ, ਕੋਈ ਆਮ ਸਮੱਸਿਆ ਨਹੀਂ ਹੈਗੀ। ਇਹ ਸਮੱਸਿਆ 74-75 ਸਾਲਾਂ ਤੋਂ ਚੱਲਦੀ ਆ ਰਹੀ ਆ, ਜਿਹਦਾ ਕਾਫੀ ਲੰਮੇ ਸਮੇਂ ਤੋਂ ਸਾਡੇ ਭਾਈਚਾਰੇ ਦੇ ਜਿਹੜੇ ਲੀਡਰਸ ਆ, ਉਹ ਜਦੋਜਹਿਦ ਕਰ ਰਹੇ ਆ। ਔਰ ਕਈ ਵਾਰੀ ਪਾਰਟੀ ਦੇ ਵਿੱਚ ਹੋ ਕੇ ਅਸੀਂ ਚੀਜ਼ਾਂ ਨੂੰ ਸਮਝਦੇ ਵੀ ਆ। ਔਰ ਮੈਂ ਪਾਰਟੀ ਵਿੱਚ ਅਗਰ ਅੱਜ ਦੀ ਡੇਟ ਦੇ ਵਿੱਚ ਜਾਂ ਅੱਗੇ ਆਉਣ ਵਾਲੇ ਸਮੇਂ ਵਿੱਚ ਕਿਤੇ ਆਉਣਾ ਵਾ, ਸਭ ਤੋਂ ਪਹਿਲਾਂ ਮੈਂ ਆਪਣੇ ਭਾਈਚਾਰੇ ਦੇ ਜੇ ਮੌਲਿਕ ਅਧਿਕਾਰ ਹੈ, ਉਹਨਾਂ ਦੀ ਗੱਲ ਜ਼ਰੂਰ ਰੱਖਾਂਗਾ, ਕਿਉਂਕਿ ਸਾਡੇ ਭਾਈਚਾਰੇ ਦੇ ਵਿੱਚ ਅਜੇ ਤੱਕ ਕਈ ਥਾਵਾਂ ਦੇ ਵਿੱਚ ਜਿਹੜੇ ਕਬਰਿਸਤਾਨ ਦੇ ਮਸਲੇ ਆ, ਉਹ ਹੱਲ ਹੋ ਰਹੇ ਆ ਔਰ ਕਿਤੇ ਨਾ ਕਿਤੇ ਥੋੜੇ ਬਹੁਤ ਮਸਲੇ ਰਹਿੰਦੇ ਆ, ਅਸੀਂ ਪਾਰਟੀ ਦੇ ਨਾਲ ਰਲ ਕੇ ਉਹਨਾਂ ਨੂੰ ਵੀ ਹੱਲ ਕਰਾਂਗੇ।